ਸਾਥ ਦੀ ਗੱਲ ਕਰਦੇ ਹੋ, ਪੰਜਾਬੀ ਇੰਡਸਟਰੀ ਦੇ ਵਿੱਚ ਸਾਥ ਕੋਈ ਨਹੀਂ ਦਿੰਦਾ, ਤੁਹਾਨੂੰ ਪਤਾ ਹੀ।
ਹੂੰ।
ਤੇ ਬਾਕੀ ਸਾਰੇ ਸੱਜਣ ਆਪਣੇ, ਮੈਂ ਇਹ ਨਹੀਂ ਕਹਿੰਦਾ, ਇੱਦਾਂ ਗਾਣੇ ਗੁਣੇ ਕਰੀ ਜਾਂਦੇ ਕੰਪਨੀਆਂ ਦੇ ਨਾਲ, ਬਟ ਪ੍ਰੋਪਰਲੀ ਇੱਕ ਜਿੱਦਾਂ ਹਾਈਪ ਚਾਹੀਦੀ ਹੈ ਨਾ, ਉਹ ਉਹ ਸਕੋਪ ਜਿਹਾ ਨਹੀਂ ਮਿਲਦਾ।
ਹੂੰ।
ਪਰ ਇਹ ਹੈ ਕਿ ਮੇਰੇ ਉਸਤਾਦ ਜੀ ਮੰਨਾ ਢਿੱਲੋਂ, ਮੇਰੇ ਫਾਦਰ ਸਾਹਿਬ, ਇਹਨਾਂ ਨੇ ਖਾਸ ਹਦਾਇਤ ਦਿੱਤੀ ਵੀ ਕਿਸੇ ਦੇ ਅੱਗੇ ਹੱਥ ਫੈਲਾਉਣ ਨਾਲੋਂ ਚੰਗਾ ਆਪਣੀ ਕਿਰਤ ਕਮਾਈ ਕਰੋ।
ਬਿਲਕੁਲ।
ਤੇ ਮੈਂ ਫਿਰ ਉਹ ਛੋਟਾ ਜਿਹਾ ਇੱਕ ਬਰਗਰ ਦਾ ਸਟੋਲ ਕੀਤਾ।
ਹੂੰ।
ਤੇ ਇੱਕ ਮੈਂ ਤੁਹਾਨੂੰ ਕਿੱਸਾ ਦੱਸਦਾ, ਜਦੋਂ ਮੈਂ ਵਾਇਰਲ ਹੋਇਆ ਤੇ ਇੱਕ ਸਿੰਘ ਦਾ ਫੋਨ ਆਇਆ ਮੈਨੂੰ, ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਅਸੀਂ ਬੋਲਦੇ ਹਾਂ ਜੀ।
ਹੂੰ। ਹੂੰ।
ਉਹਨਾਂ ਨੇ ਫਿਰ ਦੁਬਾਰਾ ਮੈਨੂੰ ਗਾਲਾਂ ਗੂਲਾਂ ਕੱਢਣ ਲੱਗ ਗਏ ਕਿ ਤੂੰ ਨਾਲੀ ਦਾ ਕੀੜਾ, ਤੈਨੂੰ ਨਾਲੀ 'ਚ ਹੀ ਮਾਰਨਾ, ਤੈਨੂੰ ਹਿੱਟ ਨਹੀਂ ਹੋਣ ਦੇਣਾ।
ਅੱਛਾ।
ਮੈਨੂੰ ਹਲੇ ਤੱਕ ਵੀ ਸ਼ੋਰ ਹੈ ਕਿ ਸ਼ਾਇਦ ਉਹਨਾਂ ਦਾ ਹੀ ਹੱਥ ਸੀਗਾ, ਕਿਉਂਕਿ ਮੈਨੂੰ ਕਿਸੇ ਦਾ ਫੋਨ ਆਉਂਦਾ ਫਿਰ ਕੈਨੇਡਾ ਤੋਂ।
ਹੂੰ।
ਮੈਂ ਚੰਨ ਨਾਲ ਗੱਲਾਂ ਕੀਤੀਆਂ, ਮੈਂ ਚੰਨ ਨਾਲ ਗੱਲਾਂ ਕੀਤੀਆਂ, ਮੇਰੇ ਨਾਲ ਜਿਹੜੀਆਂ ਬੀਤੀਆਂ, ਮੇਰਾ ਦਿਲ ਤੋੜ ਕੇ ਹਾਣੀਆਂ, ਦੱਸ ਦਿੱਤੀ ਕਿਹੜੀ ਸਜ਼ਾ, ਮੇਰਾ ਤੇਰੇ ਬਿਨ ਕੋਈ ਹੋਰ ਨਾ, ਇਸ ਦੁਨੀਆ ਦੀ ਮੈਨੂੰ ਲੋੜ ਨਾ, ਮੇਰਾ ਦਿਲ ਤੋੜ ਕੇ ਹਾਣੀਆਂ, ਦੱਸ ਦਿੱਤੀ ਕਿਹੜੀ ਸਜ਼ਾ। ਮੇਰੀ ਫੈਮਿਲੀ ਵੱਲੋਂ ਮੈਨੂੰ ਫੁੱਲ ਸਪੋਰਟ ਆ, ਮੇਰੇ ਮੰਮੀ ਡੈਡੀ ਵੱਲੋਂ।
ਹੂੰ।
ਉਹ ਕਹਿੰਦੇ ਕੋਈ ਗੱਲ ਨਹੀਂ ਯਾਰ ਸਵਾਮੀ, ਕੀ ਹੋਇਆ ਹਨਾ, ਵੀ ਜੇ ਨਹੀਂ ਪੇਮੈਂਟ ਦੇ ਰਹੇ ਕੋਈ ਚੱਕਰ ਨਹੀਂ, ਮਾਲਕ ਤੈਨੂੰ ਬਹੁਤ ਦੇਗਾ।
ਹੂੰ। ਹੂੰ। ਹੂੰ।
ਤੇ ਜਦੋਂ ਮਾਂ ਬਾਪ ਇੰਨੀ ਗੱਲ ਕਹਿ ਦਿੰਦੇ ਤੇ ਉੱਦਾਂ ਹੀ ਹੌਸਲਾ ਬੰਦੇ ਦਾ ਬਹੁਤ ਵੱਧ ਜਾਂਦਾ।
ਬਿਲਕੁਲ।
ਕਹਿ ਲਓ ਕਿ ਬਚਪਨ ਤੋਂ ਜਿੱਦਾਂ ਮੇਰੇ ਫਾਦਰ ਸਾਹਿਬ ਬਾਬਾ ਜੀ ਦੇ ਕੀਰਤਨ ਵਗੈਰਾ ਕਰਦੇ, ਚੌਂਕੀਆਂ ਵਗੈਰਾ, ਬਚਪਨ ਦੇ ਮਤਲਬ ਘਰੋਂ ਹੀ ਚੱਲਦਾ ਆ ਰਿਹਾ ਹੈ।
ਹੂੰ। ਹੂੰ।
ਤੇ ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬੀ ਗਾਇਕੀ ਵੱਲ ਮੇਰਾ ਰੁਝਾਵ ਹੋਇਆ ਤੇ ਮੈਂ ਫਿਰ ਮੰਨਾ ਢਿੱਲੋਂ ਜੀ ਦਾ ਸ਼ਾਗਿਰਦ ਪਿਆ।
ਹੂੰ।
ਤੇ ਕਹਿ ਲਓ ਕਿ ਜਿਹੜੀ ਪੰਜਾਬੀ ਗਾਇਕੀ ਹੈ ਉਹ ਮੈਂ ਉਸਤਾਦ ਮੰਨਾ ਢਿੱਲੋਂ ਜੀ ਤੋਂ ਸਿੱਖਿਆ ਜੀ।
ਹੂੰ।
ਬਾਕੀ ਸਿੰਗਿੰਗ ਹੈ ਘਰੋਂ ਹੀ ਚੱਲਦੀ ਆ ਰਹੀ। ਹਾਲਾਤ ਜਦੋਂ ਵੀ ਪਹਿਲਾਂ ਮਾੜੇ ਵੀ ਸੀ, ਉਸ ਵੇਲੇ ਮੈਂ ਕਹਿੰਦਾ ਸੀ ਇਹ ਵਾਹਿਗੁਰੂ ਦੀ ਕਿਰਪਾ, ਕਿਉਂਕਿ ਮਾੜੇ ਹਾਲਾਤਾਂ ਨੂੰ ਦੇਖ ਕੇ ਕਦੇ ਇਹ ਨਹੀਂ ਕਹਿਣਾ ਚਾਹੀਦਾ ਕਿ ਬੜੇ ਮਾੜੇ ਹਾਲਾਤ ਹੈ।
ਹੂੰ। ਹੂੰ।
ਹਾਲਾਤ ਹਮੇਸ਼ਾ ਬਸ ਸਿਹਤ ਵਧੀਆ ਰਹੇ, ਹਾਲਾਤ ਆਪੇ ਬੰਦਾ ਸਹੀ ਕਰ ਲੈਂਦਾ। ਕੱਲ੍ਹ ਅੱਧੀ ਰਾਤੀ ਆਇਆ ਮੈਨੂੰ ਸੁਪਨਾ, ਵੇ ਸੁਪਨੇ 'ਚ ਤੂੰ ਆਇਆ ਸੱਜਣਾ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਅਰੁਣ ਗੋਸਵਾਮੀ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਵੇਖੀਆਂ ਹੋਣਗੀਆਂ ਕਿ ਇਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਹੱਥੀਂ ਮਿਹਨਤ ਕੀਤੀ ਜਾਂਦੀ ਹੈ ਤੇ ਗਾਇਕੀ ਖੇਤਰ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾਉਣ ਦੇ ਲਈ ਸੰਘਰਸ਼ ਕੀਤਾ ਜਾਂਦਾ ਹੈ। ਹਾਲਾਂਕਿ ਇਸ ਦੌਰਾਨ ਜਦੋਂ ਜ਼ਿੰਦਗੀ ਦੇ ਵਿੱਚ ਔਂਕੜਾਂ ਆਉਂਦੀਆਂ ਨੇ, ਉਹਨਾਂ ਵੱਲੋਂ ਫਿਰ ਬਰਗਰ ਦਾ ਵੀ ਕੰਮ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਖਬਰਾਂ ਵੀ ਸਾਹਮਣੇ ਆਈਆਂ ਸਨ ਕਿ ਹਾਲਾਤ ਸਭ ਕੁਝ ਨਾਰਮਲ ਹੋ ਚੁੱਕੇ ਨੇ ਤੇ ਅੱਜ ਕੀ ਉਹਨਾਂ ਦੇ ਅਸਲ ਹਾਲਾਤ ਨੇ, ਉਸ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਸਭ ਤੋਂ ਪਹਿਲਾਂ ਅਰੁਣ ਗੋਸਵਾਮੀ ਜੀ ਦਾ ਨਿੱਘਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ ਸਤਿ ਸ਼੍ਰੀ ਅਕਾਲ ਮੈਮ।
ਜੀ, ਕੀ ਹਾਲ ਚਾਲ ਤੁਹਾਡਾ?
ਬਸ ਵਧੀਆ, ਕਿਰਪਾ ਵਾਹਿਗੁਰੂ ਦੀ।
ਜੀ, ਸਿਹਤ ਦੱਸੋ ਕਿਵੇਂ ਆ?
ਸਿਹਤ ਤੁਹਾਡੇ ਸਾਹਮਣੇ ਵਧੀਆ, ਹੱਸਦੇ ਖੇਡਦੇ ਆ, ਬਸ ਮੌਜਾਂ ਕਰਦੇ ਆ।
ਜੀ, ਜਿਸ ਤਰੀਕੇ ਦੇ ਨਾਲ ਕੁਝ ਸਮਾਂ ਪਹਿਲਾਂ ਤੁਹਾਡੀਆਂ ਵੀਡੀਓਜ਼ ਵਾਇਰਲ ਹੁੰਦੀਆਂ, ਤੁਸੀਂ ਬਰਗਰ ਦਾ ਕੰਮ ਕਰਦੇ ਹੋ, ਉਸ ਤੋਂ ਬਾਅਦ ਹੁਣ ਤੁਹਾਡੇ ਕੀ ਹਾਲਾਤ ਨੇ, ਹੁਣ ਦੇ ਹਾਲਾਤਾਂ ਬਾਰੇ ਜ਼ਰੂਰ ਦੱਸੋ।
ਦੇਖੋ ਜੀ, ਹਾਲਾਤ ਜਦੋਂ ਵੀ ਪਹਿਲਾਂ ਮਾੜੇ ਵੀ ਸੀ, ਉਸ ਵੇਲੇ ਮੈਂ ਕਹਿੰਦਾ ਸੀ ਇਹ ਵਾਹਿਗੁਰੂ ਦੀ ਕਿਰਪਾ, ਕਿਉਂਕਿ ਮਾੜੇ ਹਾਲਾਤਾਂ ਨੂੰ ਦੇਖ ਕੇ ਕਦੇ ਇਹ ਨਹੀਂ ਕਹਿਣਾ ਚਾਹੀਦਾ ਕਿ ਬੜੇ ਮਾੜੇ ਹਾਲਾਤ ਹੈ।
ਹੂੰ ਹੂੰ
ਹਾਲਾਤ ਹਮੇਸ਼ਾ ਬਸ ਸਿਹਤ ਵਧੀਆ ਰਹੇ, ਹਾਲਾਤ ਆਪੇ ਬੰਦਾ ਸਹੀ ਕਰ ਲੈਂਦਾ।
ਹੂੰ
ਬਸ ਹਾਲਾਤ ਵਧੀਆ ਜੀ, ਚੱਲੀ ਜਾਂਦਾ।
ਵਧੀਆ ਹਾਲਾਤ ਹੈ।
ਹਾਂਜੀ ਹਾਂਜੀ, ਚੱਲੀ ਜਾਂਦਾ।
ਹੂੰ ਕੰਮ ਕਾਰ ਕਿਵੇਂ ਹੁਣ?
ਕੰਮ ਕਾਰ ਚੱਲੀ ਜਾਂਦਾ ਜੀ ਵਾਹਿਗੁਰੂ ਦੀ ਕਿਰਪਾ ਦੇ ਨਾਲ, ਕਹਿ ਲਓ ਕਿ ਹਨਾ ਜਿੱਦਾਂ ਪਹਿਲਾਂ ਹੀ ਉੱਦਾਂ ਹੀ ਚੱਲੀ ਜਾਂਦਾ ਹੁਣ ਵੀ, ਬਟ ਵਧੀਆ ਆ। ਚਾਰ ਗਾਣੇ ਕਰ ਰਹੇ ਆਪਾਂ, ਭਰਾ ਆਪਣੇ ਨਾਲ ਸਾਥ ਦੇ ਰਹੇ ਆ, ਵਧੀਆ, ਵਾਹਿਗੁਰੂ ਦੀ ਕਿਰਪਾ।
ਹੂੰ ਅੱਛਾ, ਸਭ ਕੁਝ ਵਧੀਆ। ਹੁਣ ਕੰਮ ਕਰ ਰਹੇ ਹੋ ਬਰਗਰ ਦਾ?
ਨਹੀਂ ਨਹੀਂ, ਸਟੋਲ ਤਾਂ ਉਸ ਉਸ ਟਾਈਮ ਹੀ ਬੰਦ ਕਰਵਾਤਾ ਸੀ ਸਰੋਤਿਆਂ ਨੇ, ਤੁਹਾਡੇ ਵਰਗੀਆਂ ਰੂਹਾਂ ਨੇ ਜਿਹੜੇ ਪਿਆਰ ਕਰਦੇ ਨੇ ਸਾਰੇ, ਤੇ ਉਹ ਕਹਿੰਦੇ ਵੀ ਯਾਰ ਤੇਰੀ ਜਗ੍ਹਾ ਸਿੰਗਿੰਗ ਹੀ, ਤੈਨੂੰ ਸਿੰਗਿੰਗ ਹੀ ਵਧੀਆ ਲੱਗਦੀ ਵੀ ਅਸੀਂ ਆਹ ਇੱਥੇ ਨਹੀਂ ਇਸ ਪਲੇਟਫਾਰਮ 'ਤੇ ਤੈਨੂੰ ਦੇਖ ਸਕਦੇ।
ਹੂੰ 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 ਤੇ ਜਿਵੇਂ ਤੁਸੀਂ ਪਹਿਲਾਂ ਗਿਲਾ ਕਰਦੇ ਹੁੰਦੇ ਸੀਗੇ ਕਿ ਤੁਹਾਡਾ ਕਿਸੇ ਨੇ ਮਤਲਬ ਕਿ ਆ ਕੇ ਸਾਥ ਨਹੀਂ ਦਿੱਤਾ, ਬਾਂਹ ਨਹੀਂ ਫੜੀ, ਹੁਣ ਕੋਈ ਸਾਥ ਦੇ ਰਿਹਾ ਜ਼ਿੰਦਗੀ ਦੇ ਵਿੱਚ ਜਾਂ ਖੁਦ ਹਾਲੇ ਵੀ ਮਿਹਨਤ ਕਰ ਰਹੇ ਹੋ?
ਦੇਖੋ, ਸਟਰਗਲਰ ਆ ਨਾ ਕੰਮ, ਲਾਈਫ ਇੱਕ ਸਟਰਗਲ, ਇਹ ਤਾਂ ਉਦੋਂ ਹੀ ਸਟਰਗਲ ਮੁੱਕਣਾ ਜਦੋਂ ਲਾਈਫ ਦੇ ਵਿੱਚ ਬੰਦਾ ਮੁੱਕਦਾ, ਤੇ ਸਾਰੀ ਉਮਰ ਸਟਰਗਲ ਚੱਲਦਾ ਰਹਿੰਦਾ।
ਹੂੰ
ਸਾਥ ਦੀ ਗੱਲ ਕਰਦੇ ਹੋ, ਪੰਜਾਬੀ ਇੰਡਸਟਰੀ ਦੇ ਵਿੱਚ ਸਾਥ ਕੋਈ ਨਹੀਂ ਦਿੰਦਾ, ਤੁਹਾਨੂੰ ਪਤਾ ਹੀ।
ਹੂੰ
ਤੇ ਬਾਕੀ ਸਾਰੇ ਸੱਜਣ ਆਪਣੇ, ਮੈਂ ਇਹ ਨਹੀਂ ਕਹਿੰਦਾ, ਇੱਦਾਂ ਗਾਣੇ ਗੁਣੇ ਕਰੀ ਜਾਂਦੇ ਕੰਪਨੀਆਂ ਦੇ ਨਾਲ, ਬਟ ਪ੍ਰੋਪਰਲੀ ਇੱਕ ਜਿੱਦਾਂ ਹਾਈਪ ਚਾਹੀਦੀ ਆ ਨਾ, ਉਹ ਉਹ ਸਕੋਪ ਜਿਹਾ ਨਹੀਂ ਮਿਲਦਾ ਪਿਆ ਜੀ।
ਹੂੰ ਹੂੰ ਜ਼ਿੰਦਗੀ 'ਚ ਗਿਲਾ ਹੈ ਤੁਹਾਨੂੰ? ਕਿਉਂਕਿ ਇੰਨੀ ਸੋਹਣੀ ਆਵਾਜ਼ ਤੁਹਾਨੂੰ ਮਾਲਕ ਨੇ ਬਖਸ਼ੀ ਹੈ, ਤੁਸੀਂ ਵੀ ਮਿਹਨਤ ਕਰ ਰਹੇ ਹੋ, ਪਰ ਜਿਸ ਮੁਕਾਮ ਤੇ ਹੋਣਾ ਚਾਹੀਦਾ ਸੀ ਉਸ ਮੁਕਾਮ ਤੇ ਪਹੁੰਚੇ ਨਹੀਂ ਹਾਲੇ ਤੱਕ।
ਜ਼ਿੰਦਗੀ ਦੇ ਨਾਲ ਤਾਂ ਗਿਲਾ ਜੇ ਕੀ ਕਰਨਾ ਆਪਾਂ, ਬਟ ਜੇ ਉਸ ਮਾਲਕ ਨੇ, ਵਾਹਿਗੁਰੂ ਨੇ ਚਾਹਿਆ ਤੇ ਇੱਕ ਦਿਨ ਜ਼ਰੂਰ ਮੰਜ਼ਿਲ 'ਤੇ ਪਹੁੰਚਾਂਗੇ।
ਹੂੰ
ਬਸ ਆਪਾਂ ਕਹਿੰਦੇ ਕਰਮ ਕਰ ਹਨਾ, ਫਲ ਦੀ ਚਿੰਤਾ ਨਾ ਰੱਖ, ਬਸ ਕਰਮ ਕਰੀ ਜਾਂਦੇ ਹਾਂ, ਫਲ ਤਾਂ ਮਾਲਕ ਦੇਗਾ ਹੀ ਕਦੇ ਨਾ ਕਦੇ।
ਹੂੰ
ਜੀ
ਹੂੰ ਬਿਲਕੁਲ। ਤੇ ਪਹਿਲਾਂ ਵੀ ਸਾਡੀ ਆਡੀਅੰਸ ਨੇ ਤੁਹਾਡੀਆਂ ਬਹੁਤ ਸਾਰੀਆਂ ਵੀਡੀਓਜ਼ ਵੇਖੀਆਂ ਸੀ, ਹੁਣ ਵੀ ਸਾਡੀ ਆਡੀਅੰਸ ਬੇਸਬਰੀ ਨਾਲ ਵੇਟ ਕਰਦੀ ਪਈ ਹੈ ਕਿ ਕਦੋਂ ਅਰੁਣ ਗੋਸਵਾਮੀ ਸਾਨੂੰ ਗਾਣਾ ਸੁਣ ਮਤਲਬ ਕਿ ਸੁਣਾਉਣਗੇ।
ਜੀ ਜੀ ਹਾਂਜੀ, ਗਾਣੇ ਉੱਦਾਂ ਵੀ ਮੈਂ ਸੁਣਾਵਾਂਗਾ ਤੇ ਗਾਣੇ ਨਵੇਂ ਵੀ ਆਪਣੇ ਆ ਰਹੇ ਆ। ਆ ਥੋੜ੍ਹੇ ਦਿਨਾਂ ਤੱਕ ਇੱਕ ਗਾਣਾ ਆ ਰਿਹਾ ਕਲਾਕਾਰ, I hope ਕਿ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੇਗਾ ਗਾਣਾ।
ਹੂੰ ਹੂੰ
ਤੇ ਤੁਸੀਂ ਦੱਸੋ ਹੁਣ ਕਿਹੜਾ ਗਾਣਾ ਸੁਣਨਾ ਚਾਹੋਗੇ?
ਜਿਹੜਾ ਤੁਹਾਡੇ ਦਿਲ ਦੇ ਕਰੀਬ ਹੋਵੇ।
ਮੇਰੇ ਦਿਲ ਦੇ ਕਰੀਬ ਇੱਕ ਗਾਣਾ, ਮੇਰਾ ਹੀ ਗਾਣਾ।
ਹੂੰ
ਮੈਂ ਚੰਨ ਨਾਲ ਗੱਲਾਂ ਕੀਤੀਆਂ, ਮੈਂ ਚੰਨ ਨਾਲ ਗੱਲਾਂ ਕੀਤੀਆਂ, ਮੇਰੇ ਨਾਲ ਜਿਹੜੀਆਂ ਬੀਤੀਆਂ, ਮੇਰਾ ਦਿਲ ਤੋੜ ਕੇ ਹਾਣੀਆਂ, ਦੱਸ ਦਿੱਤੀ ਕਿਹੜੀ ਸਜ਼ਾ, ਮੇਰਾ ਤੇਰੇ ਬਿਨ ਕੋਈ ਹੋਰ ਨਾ, ਇਸ ਦੁਨੀਆ ਦੀ ਮੈਨੂੰ ਲੋੜ ਨਾ। ਮੇਰਾ ਦਿਲ ਤੋੜ ਕੇ ਹਾਣੀਆਂ, ਦੱਸ ਦਿੱਤੀ ਕਿਹੜੀ ਸਜ਼ਾ। ਵੇ ਕਾਹਨੂੰ ਮੇਰੇ ਨਾਲ ਲਾਈਆਂ ਸੀ, ਜੇ ਤੂੰ ਛੱਡਣਾ ਸੀ ਅੱਧ ਵਿਚਕਾਰੇ। ਮੈਂ ਹੋ ਕੇ ਸ਼ੁਦਾਈ ਸੋਹਣਿਆ, ਕੱਲੀ ਰਾਤਾਂ ਨੂੰ ਗਿਣੀ ਜਾਵਾਂ ਤਾਰੇ। ਮੈਂ ਚੰਨ ਨਾਲ ਗੱਲਾਂ ਕੀਤੀਆਂ।
ਕਿਆ ਬਾਤ ਹੈ!
ਜੀ
ਬਹੁਤ ਹੀ ਖੂਬਸੂਰਤ ਤੁਹਾਡਾ ਇਹ ਗੀਤ ਹੈ ਤੇ ਤੁਹਾਡੀ ਆਵਾਜ਼ ਵੀ ਬਹੁਤ ਹੀ ਖੂਬਸੂਰਤ ਹੈ।
ਜੀ ਜੀ thank you ma'am.
ਤੇ ਸਾਡੀ ਆਡੀਅੰਸ ਨੂੰ ਇੱਕ ਵਾਰ ਫਿਰ ਤੋਂ ਦੱਸੋ ਕਿ ਜਿਸ ਤਰੀਕੇ ਦੇ ਨਾਲ ਲਾਈਫ ਚੱਲਦੀ ਪਈ ਤੁਹਾਡੀ, ਹੈ ਨਾ, ਪਹਿਲਾਂ ਵੀ ਇਹੋ ਜਿਹੇ ਹਾਲਾਤ ਬਣ ਗਏ ਸੀਗੇ ਕਿ ਤੁਹਾਨੂੰ ਕੰਮ ਕਰਨਾ ਪਿਆ, ਹੁਣ ਤਾਂ ਨਹੀਂ ਕੋਈ ਇੱਦਾਂ ਦੀ ਮਤਲਬ ਕਿ ਹਾਲਾਤ ਹੈਗੇ ਜਿਹਨੂੰ ਤੁਹਾਨੂੰ ਮਜਬੂਰ ਕਰਦਾ ਪਿਆ ਕਿ ਗਾਇਕੀ ਦੇ ਨਾਲ ਕੁਝ ਹੋਰ ਕੰਮ ਕੀਤਾ ਜਾਵੇ, ਕੁਝ ਹੋਰ ਕਿੱਤਾ ਅਪਣਾਇਆ ਜਾਵੇ?
ਜੀ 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 ਇੱਦਾਂ ਦੇ ਹਾਲਾਤ ਤਾਂ ਬਣੇ ਪਏ ਆ। ਗੱਲ ਇੱਦਾਂ ਹੈ, ਹੁਣ ਜਿਹੜੀ ਕੰਪਨੀਆਂ ਨਾਲ ਆਪਾਂ ਗਾਣੇ ਕੀਤੇ ਹੋਏ ਨੇ
ਹੂੰ।
ਅਤੇ ਕਾਫੀ ਟਾਈਮ ਤੋਂ ਗਾਣੇ ਕੀਤੇ ਹੋਏ ਹੈ ਨਾ, ਉਹਨਾਂ ਨਾਲ ਤਿੰਨ ਤਿੰਨ ਸਾਲ ਹੋ ਗਏ, ਅਤੇ ਹੁਣ ਉਹਨਾਂ ਤੋਂ ਪੇਮੈਂਟ ਮੰਗਦੇ ਆ ਵੀ ਬਾਈ ਆਪਾਂ ਗਾਣੇ ਕੀਤੇ ਸੀ ਯਾਰ, ਪੈਸੇ ਦਿਓ।
ਹੂੰ। ਹੂੰ।
ਅਤੇ ਉਹ ਪੈਸੇ ਨੱਪ ਕੇ ਬੈਠੀਆਂ ਕੰਪਨੀਆਂ ਹੈ ਨਾ ਕਈ।
ਅੱਛਾ, ਪੈਸੇ ਨਹੀਂ ਦੇ ਰਹੇ ਤੁਹਾਡੇ।
ਜੀ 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 ਹੈ ਨਾ, ਮਿਹਨਤ ਬੰਦੇ ਨੂੰ ਮਿਲਣੀ ਚਾਹੀਦੀ। ਚਲੋ ਗਾਇਕੀ ਤਾਂ ਤੁਸੀਂ ਗਾਣੇ ਕਰਾਏ, Thank you, ਮੈਂ ਧੰਨਵਾਦ ਕਰਦਾ ਉਹਨਾਂ, ਪਰ ਜਿਹੜੀ ਕਮਿਟਮੈਂਟ ਆਪਾਂ ਕੀਤੀ ਸੀ ਵੀ ਆਪਾਂ ਹੈ ਨਾ ਫਾਈਨੈਂਸ਼ਲੀ ਜਿਹੜੀ ਜੋ ਵੀ ਪੇਮੈਂਟ ਕੀਤੀ ਸੀ, ਉਹ ਹਾਲੇ ਤੱਕ ਨਹੀਂ ਮਿਲੀ ਹੈ ਨਾ।
ਹੂੰ। ਜੀ। ਹੂੰ।
ਅਤੇ ਮੈਂ ਜਦੋਂ ਫੋਨ ਕਰਦਾ ਤਾਂ ਉਹ ਦੁਬਾਰਾ ਫੋਨ ਨਹੀਂ ਚੱਕਦੇ ਜਾਂ ਬਿਜ਼ੀ ਕਰਦਾ ਨਾ, ਆਈ ਕਾਲ you late, ਯੇ ਆ ਵੋ, ਇੱਦਾਂ ਦੀਆਂ ਮਤਲਬ ਮੈਸੇਜ ਭੇਜਦੇ ਰਹਿੰਦੇ, ਆਪਾਂ ਤੁਹਾਨੂੰ ਫੋਨ ਕਰਦੇ ਹਾਂ ਅਤੇ ਪਰ ਹਾਲੇ ਤੱਕ ਫੋਨ ਨਹੀਂ ਆਉਂਦੇ ਉਹਨਾਂ ਦੇ।
ਹੂੰ। ਜੀ, ਤੇ ਜਦੋਂ ਇਹੋ ਜਿਹੀਆਂ ਪ੍ਰੋਬਲਮਸ ਦੇਖਦੇ ਹੋ ਤੇ ਫਿਰ ਕੀ ਮਨ ਦੇ ਵਿੱਚ ਵਿਚਾਰ ਆਉਂਦਾ, ਕੀ ਕਰਨ ਨੂੰ ਦਿਲ ਕਰਦਾ?
ਜੀ
ਇੱਦਾਂ ਤਾਂ ਨਹੀਂ ਕਿ ਕਦੀ ਇੱਦਾਂ ਹੋਇਆ ਹੋਵੇ, ਛੱਡ ਬਈ ਕਿਹੜੇ ਕੰਮ ਲੱਗਿਆ ਹੈ, Music ਦੇ ਵਿੱਚ ਸਕੋਪ ਤਾਂ ਮਿਲ ਨਹੀਂ ਰਿਹਾ, ਇੱਕ ਜੱਦੋ-ਜਹਿਦ ਜ਼ਿੰਦਗੀ ਦੇ ਵਿੱਚ ਚੱਲ ਰਹੀ ਹੈ, ਕਿ ਨਹੀਂ ਆਪਾਂ ਬਸ ਪਹੁੰਚਣਾ ਹੀ ਆ?
ਚੱਲਦਾ ਤਾਂ ਬੜੇ ਬੜੀਆਂ ਗੱਲਾਂ ਆਉਂਦੀਆਂ ਦਿਮਾਗ ਦੇ ਵਿੱਚ, ਪਰ ਮੇਰੀ ਫੈਮਿਲੀ ਵੱਲੋਂ ਮੈਨੂੰ ਫੁੱਲ ਸਪੋਰਟ ਆ, ਮੇਰੇ ਮੰਮੀ ਡੈਡੀ ਵੱਲੋਂ।
ਹੂੰ। ਹੂੰ।
ਉਹ ਕਹਿੰਦੇ ਕੋਈ ਗੱਲ ਨਹੀਂ ਯਾਰ ਸਵਾਮੀ, ਕੀ ਹੋਇਆ ਹੈ ਨਾ, ਵੀ ਜੇ ਨਹੀਂ ਪੇਮੈਂਟ ਦੇ ਰਹੇ ਕੋਈ ਚੱਕਰ ਨਹੀਂ, ਮਾਲਕ ਤੈਨੂੰ ਬਹੁਤ ਦੇਗਾ।
ਹੂੰ। ਹੂੰ। ਹੂੰ।
ਅਤੇ ਜਦੋਂ ਮਾਂ ਬਾਪ ਇੰਨੀ ਗੱਲ ਕਹਿ ਦਿੰਦੇ ਤਾਂ ਉੱਦਾਂ ਹੀ ਹੌਸਲਾ ਬੰਦੇ ਦਾ ਬਹੁਤ ਵੱਧ ਜਾਂਦਾ।
ਬਿਲਕੁਲ।
ਅਤੇ ਮੈਂ ਪ੍ਰੈਜ਼ੈਂਟ ਜਿਹੜੇ ਰੱਬ ਹੈ ਉਹ ਮਾਂ ਬਾਪ ਹੀ ਹੈ। ਮੈਂ ਉਹਨਾਂ ਨੂੰ ਮੱਦੇਨਜ਼ਰ ਹਮੇਸ਼ਾ ਰੱਖ ਕੇ ਸੋਚਦਾ ਹੁੰਦਾ, ਜੇ ਮੇਰੇ ਮਾਂ ਬਾਪ ਨੇ ਕਹਿ ਦੇਣਾ ਮਾਲਕ ਤੈਨੂੰ ਬਹੁਤ ਦੇਗਾ, ਅਤੇ ਬਸ ਇੱਕ ਉਹੀ ਆਸ 'ਤੇ ਮੈਂ ਬੈਠਾ ਕਿ ਮਾਲਕ ਦੇਗਾ ਤਾਂ ਠੀਕ ਹੈ।
ਹੂੰ, ਬਿਲਕੁਲ। ਹੂੰ। ਹੂੰ, ਬਿਲਕੁਲ, ਇੱਕ ਹੋਪ ਤੇ ਇੱਕ ਉਮੀਦ ਤੇ ਇੱਕ ਆਸ ਤੇ ਜ਼ਿੰਦਗੀ ਚੱਲ ਰਹੀ ਹੈ।
ਹਾਂਜੀ ਜੀ ਜੀ
ਤੇ ਵਿਚਕਾਰ ਇਹ ਵੀ ਖਬਰਾਂ ਆਈਆਂ ਸੀ ਕਿ ਤੁਸੀਂ ਆਪਣਾ ਘਰ ਵੀ ਲਿਆ।
ਜੀ ਘਰ ਲਿਆ ਸੀਗਾ।
ਹੂੰ, ਉਹ ਕਿੰਨੀ ਕੁ ਖੁਸ਼ੀ ਹੋਈ ਤੁਹਾਨੂੰ, ਕਿਉਂਕਿ ਘਰ ਲੈਣਾ ਇੱਕ ਬਹੁਤ ਵੱਡੀ ਚੀਜ਼ ਹੁੰਦੀ ਨਾ।
ਹਾਂਜੀ ਹਾਂਜੀ ਘਰ ਲਿਆ ਸੀ, ਉਹ ਲੋਕਡਾਊਨ 'ਚ ਲਿਆ ਸੀਗਾ ਮੈਂ।
ਹੂੰ।
ਅਤੇ ਉਹ ਇੱਦਾਂ ਸੀ, ਉਹ ਉਹ ਵੀਡੀਓ ਵਾਇਰਲ ਹੋਣ ਤੋਂ ਪਹਿਲੇ ਲਿਆ ਸੀਗਾ ਘਰ, ਹਨਾ।
ਓਕੇ। ਹੂੰ ਹੂੰ
ਉਸ ਤੋਂ ਬਾਅਦ ਲੋਕਡਾਊਨ ਲੱਗ ਗਿਆ ਸੀ, ਤੁਹਾਨੂੰ ਪਤਾ ਸਾਰਿਆਂ ਨੂੰ, ਤੇ ਉਹਦਾ ਵੀ ਕਾਫੀ ਪੇਮੈਂਟ ਰੁਕ ਗਈ ਸੀ। ਤੇ ਗਾਂਹ ਚਲੋ ਹੁਣ ਵਧੀਆ ਹੁੰਦਾ ਪਿਆ, ਪਰ ਘਰ ਲਿਆ, ਹੁਣ ਕਾਫੀ ਅਫਵਾਹਾਂ ਉੱਡੀਆਂ ਪਈਆਂ ਕਿ ਸਵਾਮੀ ਨੇ ਘਰ ਲੈ ਲਿਆ, ਸਵਾਮੀ ਕੋਠੀ ਪਾਉਂਦਾ ਪਿਆ, ਇੱਕ ਉੱਥੇ ਫਗਵਾੜੇ ਵੀ ਕੋਠੀ ਪਾਉਂਦਾ ਪਿਆ, ਹਨਾ।
ਹੂੰ ਅੱਛਾ।
ਤੇ ਉਹ ਯਾਰ ਮੇਰੇ ਤੋਂ ਪਹਿਲੀਆਂ ਕਿਸ਼ਤਾਂ ਘਰ ਦੀਆਂ ਹਲੇ ਉਤਰੀਆਂ ਨਹੀਂ, ਤੇ ਸਾਰੇ ਰੌਲਾ ਪਾਈ ਜਾਂਦੇ ਆ ਕਿ ਫਗਵਾੜੇ ਕੋਠੀ ਪਾਉਂਦਾ ਪਿਆ ਸਵਾਮੀ।
ਹੂੰ
ਮੈਨੂੰ ਸਮਝ ਨਹੀਂ ਆਉਂਦੀ ਕਿ ਬਿਨਾਂ ਦੇਖੇ ਬਿਨਾਂ ਮਿਲੇ ਤੁਸੀਂ ਇੰਨੀ ਖੱਪ ਪਾ ਦਿੰਦੇ ਹੋ ਕਿ ਸਵਾਮੀ ਨੇ ਕੋਠੀ ਪਾਉਂਦਾ ਪਿਆ ਜੀ। ਮਤਲਬ ਮਾੜੀ ਮੋਟੀ ਜਗ੍ਹਾ 'ਚ ਬੰਦਾ ਕਹਦੇ ਦਸ ਕੁ ਮਰਲੇ 'ਚ, ਛੇ ਸੱਤ ਮਰਲੇ 'ਚ, ਪੰਦਰਾਂ ਮਰਲੇ, ਲੋਕੀ ਕਹਿੰਦੇ ਸੌ ਸੌ ਮਰਲੇ ਜਗ੍ਹਾ ਲੱਤੀ ਆ ਸਵਾਮੀ ਨੇ, ਉੱਥੇ ਕੋਠੀ ਪਾਉਂਦਾ ਪਿਆ ਜੀ।
ਹੂੰ ਹੂੰ ਅੱਛਾ। ਹੂੰ ਕੀ ਕਾਰਨ ਕੀ ਲੱਗਦਾ ਇਹੋ ਜਿਹੀਆਂ ਜਿਹੜੀਆਂ ਅਫਵਾਹਾਂ ਫੈਲਾਉਂਦੇ ਨੇ ਲੋਕ, ਲੱਤਾਂ ਖਿੱਚਦੇ ਪਏ ਨੇ?
ਇੱਦਾਂ ਦੀਆਂ ਮਤਲਬ ਗੱਲਾਂ ਸੁਣਨ ਨੂੰ ਮਿਲਦੀਆਂ। ਹੂੰ ਅਫਵਾਹਾਂ ਜੀ ਦੇਖੋ ਜੀ, ਇਹ ਅਫਵਾਹ ਨਹੀਂ ਹੁੰਦੀ, ਇਹ ਟੀਚਰ ਹੁੰਦੀ ਆ, ਇਹ ਟੀਚਰਾਂ ਕਰਦੇ ਆ ਲੋਕੀ, ਹਨਾ।
ਹੂੰ ਹੂੰ
ਤੇ ਬਾਕੀ ਜੇ ਮਾਲਕ ਨੇ ਚਾਹਿਆ ਤੇ ਕੋਠੀਆਂ ਵੀ ਪਾਵਾਂਗੇ, ਹਨਾ ਜੀ।
ਜੀ। ਤੇ ਇੱਕ ਹੋਰ ਗੀਤ, ਅੱਗੇ ਹੋਰ ਵੀ ਗੱਲਾਂ ਕਰਨੀਆਂ।
ਕਿਹੜਾ ਗੀਤ ਸੁਣੋਗੇ?
ਜਿਨ੍ਹਾਂ ਨੂੰ ਤੁਸੀਂ ਵੱਧ ਸੁਣਦੇ ਹੋ, ਉਹਨਾਂ ਦਾ ਕੋਈ ਗੀਤ ਸੁਣਾ ਦਿਓ।
ਮੈਂ ਜੀ ਮੇਰੇ ਉਸਤਾਦ ਜੀ ਨੂੰ ਵੀ ਬਹੁਤ ਸੁਣਦਾ, ਤੇ ਉਹਨਾਂ ਦਾ ਇੱਕ ਗੀਤ ਸੁਣਾਉਣਾ ਤੁਹਾਨੂੰ।
ਹੂੰ ਜੀ ਜ਼ਰੂਰ।
ਸੁਪਨੇ ਵਿੱਚ ਮੈਨੂੰ ਮਾਹੀ ਮਿਲਿਆ ਤੇ ਮੈਂ ਗਲ ਪਾ ਲਈਆਂ ਬਾਵਾਂ ਨੇ, ਹੋ ਡਰਦੀ ਮਾਰੀ ਅੱਖ ਨਾ ਖੋਲਾਂ ਕਿ ਕਿੱਥੇ ਫੇਰ ਵਿਛੜ ਨਾ ਜਾਵਾਂ ਮੈਂ, ਹਾਏ ਉਹ ਕਿੱਥੇ ਫੇਰ ਵਿਛੜ ਨਾ ਜਾਵਾਂ ਮੈਂ। ਕੱਲ ਅੱਧੀ ਰਾਤੀ ਆਇਆ ਮੈਨੂੰ ਸੁਪਨਾ, ਵੇ ਸੁਪਨੇ ਚ ਤੂੰ ਆਇਆ ਸੱਜਣਾ, ਮੈਂ ਖੁਸ਼ੀ ਚ ਕਮਲੀ ਹੋ ਗਈ, ਹੋ ਤੇਰੀਆਂ ਬਾਹਾਂ ਦੇ ਵਿੱਚ ਖੋ ਗਈ। ਵੇ ਤੂੰ ਜਦੋਂ ਗਲ ਲਾਇਆ ਸੱਜਣਾ, ਕੱਲ ਅੱਧੀ ਰਾਤੀ ਆਇਆ ਮੈਨੂੰ ਸੁਪਨਾ, ਵੇ ਸੁਪਨੇ ਚ ਤੂੰ ਆਇਆ ਸੱਜਣਾ। Thank you.
ਕਿਆ ਬਾਤ ਹੈ। ਤੇ ਆਪਣੇ Music ਦੇ ਸਫ਼ਰ ਬਾਰੇ ਵੀ ਦੱਸੋ, ਕਿਵੇਂ ਸ਼ੁਰੂ ਹੋਇਆ ਤੇ ਕਿਵੇਂ ਇਸ ਲਾਈਨ ਦੇ ਵਿੱਚ ਆਉਣ ਦਾ ਸਬੱਬ ਬਣਿਆ?
Music ਦਾ ਸਫ਼ਰ ਜੀ ਕਹਿ ਲਓ ਕਿ ਬਚਪਨ ਤੋਂ, ਜਿੱਦਾਂ ਮੇਰੇ ਫਾਦਰ ਸਾਹਿਬ ਬਾਬਾ ਜੀ ਦੇ ਕੀਰਤਨ ਵਗੈਰਾ ਕਰਦੇ, ਚੌਂਕੀਆਂ ਵਗੈਰਾ, ਬਚਪਨ ਦੇ ਮਤਲਬ ਘਰੋਂ ਹੀ ਚੱਲਦਾ ਆ ਰਿਹਾ ਹੈ।
ਹੂੰ ਹੂੰ
ਤੇ ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬੀ ਗਾਇਕੀ ਵੱਲ ਮੇਰਾ ਰੁਝਾਵ ਹੋਇਆ ਅਤੇ ਮੈਂ ਫਿਰ ਮੰਨਾ ਢਿੱਲੋਂ ਜੀ ਦਾ ਸ਼ਾਗਿਰਦ ਪਿਆ।
ਹੂੰ।
ਅਤੇ ਕਹਿ ਲਓ ਕਿ ਜਿਹੜੀ ਪੰਜਾਬੀ ਗਾਇਕੀ ਹੈ ਉਹ ਮੈਂ ਉਸਤਾਦ ਮੰਨਾ ਢਿੱਲੋਂ ਜੀ ਤੋਂ ਸਿੱਖਿਆ ਜੀ।
ਹੂੰ।
ਬਾਕੀ ਸਿੰਗਿੰਗ ਹੈ ਘਰੋਂ ਹੀ ਚੱਲਦੀ ਆ ਰਹੀ ਹੈ।
ਅੱਛਾ, ਤੇ ਜਿਸ ਤਰੀਕੇ ਦੇ ਨਾਲ ਮਤਲਬ ਇੱਕ ਸਮਾਂ ਆਉਂਦਾ ਜਦੋਂ ਬਰਗਰ ਦਾ ਕੰਮ ਸ਼ੁਰੂ ਕਰਦੇ ਹੋ, ਉਸ ਵੇਲੇ ਨੀ ਮਨ ਦੇ ਵਿੱਚ ਸੀਗਾ ਕਿ ਮੇਰੇ ਕੀ ਡ੍ਰੀਮਸ ਸੀ, ਮੈਂ ਕੀ ਕਰਨਾ ਚਾਹੁੰਦਾ ਸੀ?
ਉਸ ਵੇਲੇ ਤੁਹਾਨੂੰ ਪਤਾ ਟਾਈਮ ਸਾਰਿਆਂ 'ਤੇ ਹੀ ਮਾੜਾ ਸੀਗਾ ਜੀ, ਕਰੋਨਾ ਕਾਲ ਚੱਲ ਰਿਹਾ ਸੀਗਾ ਅਤੇ ਮੇਰੇ 'ਤੇ ਵੀ ਟਾਈਮ ਮਾੜਾ ਸੀਗਾ।
ਹੂੰ। ਹੂੰ।
ਪਰ ਇਹ ਹੈ ਕਿ ਮੇਰੇ ਉਸਤਾਦ ਜੀ ਮੰਨਾ ਢਿੱਲੋਂ, ਮੇਰੇ ਫਾਦਰ ਸਾਹਿਬ, ਇਹਨਾਂ ਨੇ ਖਾਸ ਹਦਾਇਤ ਦਿੱਤੀ ਵੀ ਕਿਸੇ ਦੇ ਅੱਗੇ ਹੱਥ ਫੈਲਾਉਣ ਨਾਲੋਂ ਚੰਗਾ ਆਪਣੀ ਕਿਰਤ ਕਮਾਈ ਕਰੋ।
ਬਿਲਕੁਲ।
ਅਤੇ ਮੈਂ ਫਿਰ ਉਹ ਛੋਟਾ ਜਿਹਾ ਇੱਕ ਬਰਗਰ ਦਾ ਸਟੋਲ ਕੀਤਾ।
ਹੂੰ।
ਮੈਂ ਮਾਸਕ ਮੂਸਕ ਲਗਾ ਕੇ ਹੈ ਨਾ ਕਰਦਾ ਰਹਿੰਦਾ ਸੀ ਕੰਮ।
ਹੂੰ।
ਇੱਕ ਮੈਨੂੰ ਹਾਲੇ ਵੀ ਬਹੁਤ ਯਾਦ ਆਉਂਦਾ ਨਾ ਕਿੱਸਾ ਉਹ, ਕਈ ਵੇਲੇ ਆਪਣੇ ਆਪ ਹੀ ਅੱਖਾਂ 'ਚੋਂ ਪਾਣੀ ਆ ਜਾਂਦਾ ਕਿ ਇੰਨੀ ਮਾਲਕ ਨੇ ਵਧੀਆ ਮਾਹੌਲ ਸੀਗਾ ਅਤੇ ਯਕਦਮ ਹੀ ਮੈਂ ਫਿਰ ਇੱਕ ਗੱਲ ਹੋਰ ਸੋਚਦਾ ਕਿ ਕੀ ਪਤਾ ਸ਼ਾਇਦ ਮੈਂ ਕੋਈ ਮਾੜੇ ਕਰਮ ਕੀਤੇ ਜਿਹੜਾ ਮੈਨੂੰ ਉਹ ਥੋੜ੍ਹਾ ਜਿਹਾ ਕਰਨਾ ਪਿਆ ਕੰਮ, ਹੈ ਨਾ।
ਹੂੰ। ਹੂੰ।
ਅਤੇ ਮਿਹਨਤ ਕਰਨਾ ਕੋਈ ਮਾੜਾ ਮਾੜੀ ਗੱਲ ਨਹੀਂ ਗੀ, ਮੈਂ ਇਹ ਵੀ ਕਹਿੰਦਾ ਮਤਲਬ ਕਿ ਇੱਕ ਬੰਦੇ ਦੀ ਪੂਰੀ ਚੜ੍ਹਾਈ ਹੋਵੇ ਯਕਦਮ ਫਿਰ ਹੈ ਨਾ ਸਟੋਲ ਲਾਉਣਾ।
ਹੂੰ, ਬਿਲਕੁਲ। ਹੂੰ।
ਅਤੇ ਪਰ ਮੈਂ ਸਰੋਤਿਆਂ ਦਾ ਬੜਾ ਧੰਨਵਾਦੀ ਹਾਂ, ਮੀਡੀਆ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਫੇਰ ਦੁਬਾਰਾ ਹਾਈਪ 'ਤੇ ਲਿਆਤਾ, ਮੇਰੀ ਪਹਿਚਾਣ ਦੁਬਾਰਾ ਫੇਰ ਖੜ੍ਹੀ ਕੀਤੀ, ਫੇਰ ਪਹਿਚਾਣ ਬਣਾਈ, ਫੇਰ ਮੈਨੂੰ ਉਸ ਮੁਕਾਮ 'ਤੇ ਖੜ੍ਹਾ ਕਰਤਾ।
ਹੂੰ। ਹੂੰ।
ਬਾਕੀ ਮੈਂ ਇਹ ਕਹਿੰਦਾ ਯਾਰ ਮਿਹਨਤ ਦੇ ਮਿਹਨਤ ਕਰੋ, ਮਿਹਨਤ 'ਚ ਕੋਈ ਡਰ ਨਹੀਂ ਗਾ, ਹੈ ਨਾ।
ਹੂੰ, ਬਿਲਕੁਲ।
ਅਤੇ ਬਾਕੀ ਜੇ ਵਾਹਿਗੁਰੂ ਨੇ ਮਾਲਕ ਨੇ ਚਾਹਿਆ ਅਤੇ ਮੈਂ ਗਾਣੇ ਗੁਣੇ ਮੇਰੇ ਹਿੱਟ ਹੋਣ ਅਤੇ ਮੈਂ ਇੱਕ ਵਧੀਆ ਜਿਹਾ ਰੈਸਟੋਰੈਂਟ ਜ਼ਰੂਰ ਕਰਾਂਗਾ।
ਹੂੰ। ਅੱਛਾ, ਹਜੇ ਵੀ ਸੁਪਨਾ ਆਪਣਾ ਰੈਸਟੋਰੈਂਟ ਖੋਲ੍ਹਣ ਦਾ?
ਜੀ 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 ਖੋਲ੍ਹਾਂਗਾ ਜ਼ਰੂਰ ਇੱਕ ਵਾਰੀ, ਸਿੱਧ ਫਾਸਟ ਫੂਡ ਦੇ ਨਾਮ 'ਤੇ ਖੋਲ੍ਹਾਂਗਾ ਜੀ।
ਓਕੇ। ਹੂੰ, ਓਕੇ। ਤੇ ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਆਪਣੇ Song ਕਰ ਰਹੇ ਹੋ, ਹਨਾ, ਤੇ ਹਮੇਸ਼ਾ ਹੀ ਇਹ singer ਗਿਲਾ ਸ਼ਿਕਵਾ ਕਰਦੇ ਨੇ ਕਿ ਹਾਂ ਵੀ ਇਸ ਲਾਈਨ ਦੇ ਵਿੱਚ ਜੈਲਸੀ ਬਹੁਤ ਹੈ, ਇੱਕ ਦੂਜੇ ਦੀ ਲੈਗ ਪੁਲਿੰਗ ਬਹੁਤ ਹੁੰਦੀ ਹੈ।
ਜੀ ਜੀ
ਤੁਸੀਂ ਕਿੰਨਾ ਕੁ ਆਬਜ਼ਰਵ ਕੀਤਾ ਇਸ ਲਾਈਨ ਦੇ ਵਿੱਚ ਇਹਨਾਂ ਚੀਜ਼ਾਂ ਨੂੰ?
ਦੇਖੋ ਜੀ, ਹਲੇ ਤੱਕ ਕਰਦੇ ਪਏ ਆ, ਜੈਲਸ ਤਾਂ ਹੈ ਹੀ ਆ, ਪਰ ਮੈਂ ਇੱਕ ਗੱਲ ਸੱਚੀ ਕਹਿੰਦਾ, ਮੇਰੇ ਨਾਲ ਜਿਹੜੇ ਮੁੰਡੇ ਹੁੰਦੇ ਆ ਹਨਾ, ਉਹਨਾਂ ਨੂੰ ਵੀ ਪੁੱਛ ਲਿਓ, ਮੇਰੇ ਮੁਹੱਲੇ 'ਚ ਪੁੱਛ ਲਿਓ ਕਿ ਮੈਂ ਜਿੱਦਾਂ ਦਾ ਪਹਿਲਾਂ ਸੀ ਹਲੇ ਵੀ ਉੱਦਾਂ ਦਾ ਹੀ ਆ।
ਹੂੰ। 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 ਹੂੰ।
ਕਈ ਦੇਖਿਆ ਮੈਂ ਇੱਕ ਦੋ ਗਾਣਾ ਹਿੱਟ ਹੋਏ ਤੇ ਦੁਬਾਰਾ ਇੱਕ ਦੂਜੇ ਰਿਸ਼ਤੇਦਾਰ ਨੂੰ ਨਹੀਂ ਬੁਲਾਉਂਦੇ ਨਾ, ਅਤੇ ਆਪਾਂ ਹਲੇ ਵੀ ਉੱਦਾਂ ਹੀ ਖੇਡਦੇ ਹਾਂ, ਕਿਤੇ ਕ੍ਰਿਕਟ ਖੇਡਣ ਚੱਲ ਗਏ, ਕਿਤੇ ਘੁੰਮਣ ਚੱਲ ਗਏ, ਬਰਗਰ ਪੀਜ਼ੇ ਖਾਣ ਚੱਲ ਗਏ ਨਾ, ਇੱਦਾਂ ਹੀ ਬਸ ਲਾਈਫ।
ਹੂੰ। ਹੂੰ।
ਹਮੇਸ਼ਾ ਕਹਿੰਦੇ ਨੀਵਾਂ ਚੱਲੇ ਨਾਨਕਾ ਲਾਗੇ ਨਾ ਤੱਤੀ ਵਾ। ਇਨਸਾਨ ਨੂੰ ਜਿੱਡੀ ਮਰਜ਼ੀ ਗਰੋਥ ਕਰ ਲਵੇ ਪਰ ਡਾਊਨ ਟੂ ਅਰਥ ਰਹਿਣਾ ਚਾਹੀਦਾ, ਮੈਂ ਇਹ ਕਹਿਣਾ ਚਾਹੁੰਦਾ ਸਾਰਿਆਂ ਨੂੰ।
ਹੂੰ, ਬਿਲਕੁਲ। ਹੂੰ, ਤੇ ਕਹਿੰਦੇ ਨੇ ਕਿ ਜਦੋਂ ਇਨਸਾਨ ਕਿਤੇ ਅੱਗੇ ਵਧਣਾ ਸ਼ੁਰੂ ਹੋ ਜਾਂਦਾ ਆਪਣੀ ਮਿਹਨਤ ਦੇ ਬਲਬੂਤੇ ਤੇ, ਤੇ ਬਹੁਤ ਸਾਰੇ ਲੈਗ ਪੁਲਿੰਗ ਕਰਨ ਆਉਂਦੇ, ਆਪਣੇ ਹੀ ਆਉਂਦੇ ਨੇ, ਆਂਢ ਗੁਆਂਢ, ਰਿਸ਼ਤੇਦਾਰ। ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਲੋਕ ਕਿੰਨੇ ਕੁ ਆਏ?
ਮੇਰੀ ਲਾਈਫ ਦੇ ਵਿੱਚ ਬਹੁਤ ਜੀ ਹਾਲੇ ਤੱਕ ਨੇ।
ਹੂੰ।
ਅਤੇ ਇੱਕ ਮੈਂ ਤੁਹਾਨੂੰ ਕਿੱਸਾ ਦੱਸਦਾ, ਜਦੋਂ ਮੈਂ ਵਾਇਰਲ ਹੋਇਆ ਅਤੇ ਇੱਕ ਸਿੰਘ ਦਾ ਫੋਨ ਆਇਆ ਮੈਨੂੰ, ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਅਸੀਂ ਬੋਲਦੇ ਹਾਂ ਜੀ, ਸ਼ਾਇਦ ਬਟਾਲੇ ਤੋਂ ਸੀਗੇ ਨਾ, ਬਟਾਲੇ ਤੋਂ ਫੋਨ ਆਇਆ।
ਹੂੰ। ਹੂੰ। ਹੂੰ।
ਤੇ ਮੈਂ ਬੜੇ ਅਦਬ ਨਾਲ ਬੋਲਿਆ, ਮੈਂ ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਸਤਿ ਸ਼੍ਰੀ ਅਕਾਲ। ਕਹਿੰਦਾ ਪੰਜ ਲੱਖ ਰੁਪਈਆ ਤੇ ਇੱਕ ਗੱਡੀ ਤੈਨੂੰ ਦਿੰਨੇ ਆ ਕਿ ਤੂੰ ਉਹਦਾ ਨਾਮ ਬੋਲ ਤੇਜਵੰਤ ਕਿੱਟੂ ਦਾ, ਵੀ ਤੂੰ ਉਹਦਾ ਚੇਲਾ ਆ।
ਹੂੰ। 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 ਅੱਛਾ।
ਮੈਂ ਇਹ ਗੱਲ ਕਹਿਣੀ ਨਹੀਂ ਸੀ, ਮੈਂ ਚਲੋ ਹਨਾ ਕਹਿਣਾ ਹੈ, ਕਿਉਂਕਿ ਸਭ ਨਾਲੋਂ ਜ਼ਿਆਦਾ ਧੋਖਾ ਉਸ ਬੰਦਿਆਂ ਨੇ ਕਰਾਇਆ ਮੇਰੇ ਨਾਲ।
ਹੂੰ। ਹੂੰ।
ਮੈਂ ਕਿਹਾ ਜੀ ਮੈਂ ਕਿੱਟੂ ਦਾ ਕਿੱਦਾਂ ਨਾਮ ਬੋਲਦਾ, ਮੇਰਾ ਉਸਤਾਦ ਮੰਨਾ ਢਿੱਲੋਂ ਹਨਾ।
ਹੂੰ। ਹੂੰ।
ਮੇਰੇ ਉਸਤਾਦ ਜੀ ਨੂੰ ਵੀ ਪਤਾ ਅੱਜ ਤੱਕ ਕਿ ਪੈਸੇ ਦੇ ਪਿੱਛੇ ਕਦੇ ਸੁਆਮੀ ਨਹੀਂ ਗਿਆ।
ਹੂੰ। ਹੂੰ।
ਮੇਰੇ ਉਸਤਾਦ ਜੀ ਨੂੰ ਕਦੇ ਪਰਸਨਲੀ ਕਦੇ ਮਿਲੇ ਵੀ ਤੇ ਉਹਨਾਂ ਨੂੰ ਪੁੱਛ ਲਿਓ।
ਹੂੰ।
ਤੇ ਮਤਲਬ ਮੇਰੀ ਹੈਲਪ ਅੱਜ ਤੱਕ ਮੇਰੇ ਉਸਤਾਦ ਜੀ ਨੇ ਕੀਤੀ ਹੈ, ਕਰਦੇ ਰਹੇ ਆ, ਕਰਦੇ ਰਹਿਣਗੇ।
ਹੂੰ।
ਕਿ ਇਹ ਬੱਚਾ ਹੈ, ਮੈਂ ਉਹਨਾਂ ਦਾ ਪੁੱਤਰ ਆ, ਤੇ ਇੱਕ ਪਿਓ ਦੀ ਹਮੇਸ਼ਾ ਹੁੰਦੀ ਹੈ ਕਿ ਆਪਣੇ ਪੁੱਤ ਨੂੰ ਦੇਖਣਾ ਨਾ।
ਬਿਲਕੁਲ। ਹੂੰ।
ਤੇ ਮੈਂ ਕਿਹਾ ਨਹੀਂ, ਪਿਓ ਇੱਕੋ ਹੀ ਹੁੰਦਾ ਲਾਈਫ ਦੇ ਵਿੱਚ, ਗੁਰੂ ਵੀ ਇੱਕੋ ਹੀ ਹੁੰਦਾ।
ਹੂੰ। ਬਿਲਕੁਲ।
ਤੇ ਮੈਂ ਉਹ ਐਕਸੈਪਟ ਨਹੀਂ ਕੀਤਾ ਉਹਨਾਂ ਦਾ ਹਨਾ।
ਹੂੰ।
ਉਹਨਾਂ ਨੇ ਫਿਰ ਦੁਬਾਰਾ ਮੈਨੂੰ ਗਾਲਾਂ ਗੂਲਾਂ ਕੱਢਣ ਲੱਗ ਗਏ ਕਿ ਤੂੰ ਨਾਲੀ ਦਾ ਕੀੜਾ, ਤੈਨੂੰ ਨਾਲੀ 'ਚ ਹੀ ਮਾਰਨਾ, ਤੈਨੂੰ ਹਿੱਟ ਨਹੀਂ ਹੋਣ ਦੇਣਾ।
ਅੱਛਾ।
ਮੈਨੂੰ ਹਲੇ ਤੱਕ ਵੀ ਸ਼ੋਰ ਹੈ ਕਿ ਸ਼ਾਇਦ ਉਹਨਾਂ ਦਾ ਹੀ ਹੱਥ ਸੀਗਾ, ਕਿਉਂਕਿ ਮੈਨੂੰ ਕਿਸੇ ਦਾ ਫੋਨ ਆਉਂਦਾ ਫਿਰ ਕੈਨੇਡਾ ਤੋਂ, ਸੁੱਖ ਨਾਮ ਹੈ ਉਹਦਾ, ਸੁੱਖ, ਤੇ ਹਲੇ ਵੀ ਨੰਬਰ ਮੇਰੇ ਤੋਂ ਪਿਆ ਸੁੱਖ ਦਾ।
ਹੂੰ। ਹੂੰ।
ਉਹ ਮੈਨੂੰ ਕਹਿੰਦਾ ਜੀ ਕਿ ਤੇਰਾ ਬਾਈ ਓਏ ਆਪਾਂ ਬੜਾ ਵੱਡਾ ਕ- ਗਾਣੇ ਕਰਨੇ ਆ, ਤੂੰ ਬਸ ਹੁਣ ਤਿਆਰ ਰਹਿ, ਤੂੰ ਕਿਸੇ ਨਾਲ ਸਾਈਨ ਨਹੀਂ ਹੋਣਾ, ਤੇ ਕਿਸੇ ਦਾ ਤੂੰ ਮਤਲਬ ਕਿਸੇ ਨਾਲ ਵੀ ਨਹੀਂ ਸਾਈਨ ਹੋਣਾ।
ਹੂੰ। ਹੂੰ।
ਮੇਰੇ ਤੋਂ ਬਹੁਤ ਬੰਦੇ ਆਏ, ਕਾਫੀ ਪੇਮੈਂਟਾਂ ਲੈ ਲੈ ਕੇ ਆਏ ਕਿ ਆਹ ਲੈ ਪੇਮੈਂਟ, ਸਾਡੇ ਨਾਲ ਪੰਜ ਸਾਲ ਲਈ ਬੌਂਡ ਹੋਇਆ, ਦਸ ਸਾਲ ਲਈ ਬੌਂਡ ਹੋਇਆ, ਤੇ ਮੈਂ ਉਹਨਾਂ ਪਿੱਛੇ ਲੱਗ ਕੇ ਕਿਸੇ ਨਾਲ ਨਹੀਂ ਬੌਂਡ ਹੋਇਆ।
ਹੂੰ। ਹੂੰ।
ਇੱਕ ਦਿਨ ਮੈਨੂੰ ਇੱਕ ਫੋਨ ਆਉਂਦਾ ਅਨਨੋਨ ਨੰਬਰ ਤੋਂ, ਇਟਲੀ ਤੋਂ ਫੋਨ ਆਉਂਦਾ, ਕਹਿੰਦਾ ਬਾਈ ਓਏ ਉਹ ਜਿਹੜਾ ਬੰਦਾ ਤੈਨੂੰ ਫੋਨ ਕਰ ਰਿਹਾ ਨਾ, ਪਲੀਜ਼ ਯਾਰ ਉਹਦਾ ਐਤਬਾਰ ਜਿਹਾ ਨਾ ਕਰ, ਆ ਤੇਰੇ ਇੰਸਟਾਗ੍ਰਾਮ ਆਈਡੀ ਆਈਡੀ ਉਹੀ ਬੰਦ ਕਰਾਉਂਦਾ ਪਿਆ।
ਹੂੰ। ਹੂੰ। ਹੂੰ।
ਮੈਨੂੰ ਉਹਨੇ ਕਹਿਣਾ ਕਿ ਤੂੰ ਇੰਸਟਾਗ੍ਰਾਮ ਆਈਡੀ ਨਹੀਂ ਚਲਾਉਣੀ, ਤੂੰ ਲਾਈਵ ਨਹੀਂ ਹੋਣਾ, ਤੂੰ Facebook 'ਤੇ ਨਹੀਂ ਲਾਈਵ ਹੋਣਾ, ਤੈਨੂੰ ਜਿਹਦਾ ਮਰਜ਼ੀ ਪ੍ਰੋਡਿਊਸਰ ਦਾ ਮੈਸੇਜ ਆਉਂਦਾ ਤੂੰ ਕਿਸੇ ਦਾ ਜਵਾਬ ਨਹੀਂ ਦੇਣਾ।
ਅੱਛਾ। ਹੂੰ। ਅੱਛਾ। ਹੂੰ।
ਮੇਰੇ ਫੋਨ 'ਚ ਪਹਿਲੀ ਵਾਰ ਹੀ ਉਹ ਪੈਸੇ ਪਵਾ ਦਿੰਦੇ ਆ ਨਾ ਲੱਖ ਰੁਪਇਆ।
ਹੂੰ।
ਤੇ ਤੁਹਾਨੂੰ ਪਤਾ ਇੱਕ ਮਿਡਲ ਕਲਾਸ ਫੈਮਿਲੀ ਦਾ ਬੰਦਾ ਲੱਖ ਰੁਪਇਆ ਬਹੁਤ ਜ਼ਿਆਦਾ ਅਮਾਊਂਟ ਹੁੰਦੀ ਹੈ ਨਾ।
ਹੂੰ, ਬਿਲਕੁਲ।
ਤੇ ਮੈਂ ਲੱਖ ਰੁਪਇਆ ਦੇ ਕੇ ਖੁਸ਼ ਹੋ ਗਿਆ। ਮੈਂ ਕਿਹਾ ਯਾਰ ਜਿਹਨੇ ਲੱਖ ਪਵਾਤਾ ਵੀ ਉਹ ਕੰਮ ਕਰੂਗਾ ਨਾਲ।
ਹੂੰ। ਹੂੰ।
ਪਰ ਮੈਨੂੰ ਨਹੀਂ ਪਤਾ ਸੀ ਉਹ ਮੈਨੂੰ ਦੋ ਸਾਲ ਪਿੱਛੇ ਕਰਦੇ ਪਏ ਆ, ਕਿਉਂਕਿ ਤੁਹਾਨੂੰ ਪਤਾ ਜਦੋਂ ਵਾਇਰਲ ਹੋਵੇ ਉਸ ਵੇਲੇ ਕਹਿੰਦੇ ਲੋਹਾ ਜਦੋਂ ਗਰਮ ਹੁੰਦਾ ਉਹਨੂੰ ਜਿੱਧਰ ਮਰਜ਼ੀ ਆਕਾਰ ਦੇ ਲਓ ਮੁੜ ਜਾਂਦਾ।
ਹੂੰ। ਹੂੰ, ਬਿਲਕੁਲ।
ਉਹਨਾਂ ਨੇ ਮੇਰੇ ਦੋ ਸਾਲ ਖਰਾਬ ਕਰਾਏ ਲਾਈਫ ਦੇ।
ਹੂੰ।
ਤੇ ਮੈਨੂੰ ਫਿਰ ਲਾਸਟ ਤੇ ਪਤਾ ਲੱਗਦਾ ਕਿ ਉਹੀ ਜਿਹੜਾ ਭਾਪੇ ਦਾ ਫੋਨ ਆਇਆ ਸੀ ਨਾ ਮੈਨੂੰ ਇੱਕ ਦਿਨ, ਇਹ ਕੰਮ ਉਹਨਾਂ ਨੇ ਹੀ ਕਰਾਇਆ ਸੀਗਾ।
ਹੂੰ।
ਦੇਖੋ ਇੱਦਾਂ ਦੇ ਵੀ ਇਨਸਾਨ ਬੈਠੇ ਆ ਕਿ ਜੇ ਇੱਥੇ ਨਹੀਂ ਕੁਛ ਹੋ ਰਿਹਾ ਬਾਹਰੋਂ ਫੋਨ ਕਰਾ ਦਿਓ ਹਨਾ, ਵੀ ਲੱਖ ਦੋ ਲੱਖ ਰੁਪਇਆ ਦੇ ਕੇ ਬੰਦੇ ਨੂੰ ਇਹਨੂੰ ਪਿੱਛੇ ਕਰੋ, ਇਹਨੂੰ ਅੱਗੇ ਨਾ ਵਧਣ ਦਿਓ।
ਹੂੰ। ਹੂੰ।
ਤੇ ਮੈਂ ਕਾਫੀ ਕੰਪਨੀਆਂ ਸ਼ਾਇਦ ਮੇਰੇ ਨਾਲ ਗੁੱਸੇ ਵੀ ਹੋਏ ਆ, ਕਈ ਪੀ ਟੀ ਸੀ ਵਾਲੇ ਵੀ ਗੁੱਸੇ ਹੋਏ ਮੇਰੇ ਨਾਲ ਹਨਾ।
ਹੂੰ।
ਉਹਨਾਂ ਨਾਲ ਮੈਂ ਗਾਣਾ ਕਰਨਾ ਸੀਗਾ, ਚੰਨ ਨਾਲ ਗੱਲਾਂ ਕੀਤੀਆਂ, ਤੇ ਉਹਨਾਂ ਨੇ ਮੈਨੂੰ ਕਹਿੰਦੇ ਵੀ ਨਹੀਂ, ਉਹਨਾਂ ਨਾਲ ਵੀ ਨਹੀਂ ਕੰਮ ਕਰਨਾ।
ਹੂੰ। ਅੱਛਾ।
ਤੇ ਮੈਨੂੰ ਹਰਜਿੰਦਰ ਭਾਈ ਦਾ ਫੋਨ ਆਉਂਦਾ ਸੀ ਵੀ ਤੂੰ ਬਾਈ ਸਾਡੇ ਨਾਲ ਗਾਣਾ ਕਰ ਪੀਟੀਸੀ ਦੇ ਨਾਲ, ਆਪਾਂ ਤੈਨੂੰ ਵਧੀਆ ਪੇਮੈਂਟ ਵੀ ਦੇਵਾਂਗੇ, ਫਾਈਨੈਂਸ਼ਲੀ ਹੈਲਪ ਵੀ ਕਰਾਂਗੇ, ਹਨਾ।
ਹੂੰ।
ਤੇ ਉਹ ਇੱਦਾਂ ਦੇ ਕੰਜਰ ਬੈਠੇ ਆ, ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ ਕਿ ਯਾਰ ਇੱਦਾਂ ਵੀ ਇੱਦਾਂ ਦੇ ਵੀ ਲੋਕ ਹੁੰਦੇ ਆ ਨਾ, ਮਤਲਬ ਟਰਸਟ ਹੀ ਇੱਕ ਖਤਮ ਕਰਤਾ ਮੇਰਾ ਸਾਰਿਆਂ ਤੋਂ।
ਹੂੰ। ਹੂੰ।
ਤੇ ਮੈਂ ਹਾਂ
ਅੱਛਾ, ਉਹਨਾਂ ਸਾਰੀਆਂ ਚੀਜ਼ਾਂ ਨੇ ਤੁਹਾਨੂੰ ਕਿੰਨਾ ਕੁ ਪਿੱਛੇ ਲਿਆ ਕੇ ਖੜਾ ਕਰ ਦਿੱਤਾ?
ਆ ਤੁਹਾਡੇ ਸਾਹਮਣੇ ਹੀ ਆ ਜੀ ਬੈਠਾ ਨਾ।
ਹੂੰ।
ਪਰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਨੂੰ, ਹਾਲੇ ਵੀ ਮੈਂ ਹੱਥ ਜੋੜਦਾ ਕਿ ਯਾਰ ਇੱਦਾਂ ਕਿਸੇ ਦਾ ਕਰੀਅਰ ਖਰਾਬ ਨਹੀਂ ਕਰਨਾ ਚਾਹੀਦਾ।
ਹੂੰ। ਸੋ ਗੱਲਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਪਰ ਹੁਣ ਤੁਹਾਡੇ ਕੋਲ ਇੱਕ ਪਿਆਰਾ ਜਿਹਾ ਹੋਰ ਗੀਤ ਸੁਣਨਾ, ਕਿਉਂਕਿ ਸਾਡੀ ਆਡੀਅੰਸ ਵੇਟ ਕਰਦੀ ਪਿਆ ਕਦੋਂ ਅਰੁਣ ਕੋਈ ਵਧੀਆ ਜਿਹਾ ਗੀਤ ਸੁਣਾਊਗਾ।
ਹਾਂਜੀ ਹਾਂਜੀ ਜ਼ਰੂਰ। ਇੱਕ ਮੇਰੇ ਦਿਲ ਦੇ ਕਰੀਬ ਗਾਣਾ ਹੈ, ਉਹ ਮੈਂ ਸੁਣਾਉਣਾ ਤੁਹਾਨੂੰ।
ਹੂੰ।
ਤੂੰ ਹੀ ਰੇ, ਤੂੰ ਹੀ ਰੇ, ਤੇਰੇ ਬਿਨਾ ਮੈਂ ਕੈਸੇ ਜੀਊਂ, ਆਜਾ ਰੇ, ਆਜਾ ਰੇ, यूं ही तड़पाना तू मुझको, चाहत है आ गए आके मुझसे मिल जा तू, या फिर ऐसा कर धरती से मिला दे मुझको, तू ही रे, तू ही रे, तेरे बिना मैं कैसे जीऊं, आजा रे, आजा रे, यूं ही तड़पाना तू मुझको।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਤੁਹਾਡੀ ਆਵਾਜ਼ ਹੈ ਤੇ ਬਹੁਤ ਹੀ ਪਿਆਰਾ ਗੀਤ ਸੁਣਾਇਆ।
ਜੀ।
ਤੇ ਆਪਣੇ ਗੀਤਾਂ ਬਾਰੇ ਵੀ ਦੱਸੋ, ਕਿਹੜੇ ਕਿਹੜੇ ਗੀਤ ਗਾ ਰਹੇ ਹੋ ਤੇ ਕਿਹੜੇ ਤੁਸੀਂ ਮਤਲਬ ਕਿ ਲੇਟੈਸਟ ਗੀਤ ਗਾਏ ਨੇ?
ਲੇਟੈਸਟ ਗੀਤ ਮੇਰਾ ਥੋੜ੍ਹੇ ਦਿਨ ਪਹਿਲਾਂ ਇੱਕ ਆਇਆ ਸੀਗਾ, ਜੀਣ ਦੀ ਵਜ੍ਹਾ, ਉਹ ਵੀ ਚਲੋ ਸਰੋਤਿਆਂ ਨੇ ਬਹੁਤ ਪਿਆਰ ਦਿੱਤਾ।
ਹੂੰ। ਹੂੰ।
ਫਿਰ ਗਰੀਬੀ ਗਾਣਾ ਮੇਰਾ ਆਇਆ ਸੀ, ਉਹਨੂੰ ਵੀ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਇੱਕ ਟੀਸੀਸ ਵੱਲੋਂ ਆਇਆ ਸੀਗਾ ਗਾਣਾ ਬਾਰਿਸ਼, ਉਹਨੂੰ ਵੀ ਸਰੋਤਿਆਂ ਨੇ ਬਹੁਤ ਪਿਆਰ ਦਿੱਤਾ।
ਹੂੰ। ਹੂੰ।
ਬਾਕੀ ਹੋਰ ਬੈਕ ਟੂ ਬੈਕ ਗਾਣੇ ਕਰੀ ਜਾਂਦੇ ਆ ਤੇ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ।
ਹੂੰ। ਜੀ।
ਜੀ
ਸੋ ਬਹੁਤ ਮਾੜੇ ਹਾਲਾਤਾਂ ਚੋਂ ਤੁਸੀਂ ਨਿਕਲੇ ਹੋ, ਹਾਲੇ ਵੀ ਕਿਤੇ ਨਾ ਕਿਤੇ ਸਟਰਗਲ ਚੱਲ ਰਹੀ ਹੈ, ਬਹੁਤ ਸਾਰੀ ਆਡੀਅੰਸ ਤੁਹਾਨੂੰ ਦੇਖਦੀ ਪਈ ਆ, ਉਹਨਾਂ ਦੇ ਲਈ ਜ਼ਰੂਰ ਇੱਕ ਸੁਨੇਹਾ ਤੇ ਇੱਕ ਜਾਂਦੇ ਜਾਂਦੇ ਪਿਆਰਾ ਹੋਇਆ ਜਿਹਾ ਗੀਤ।
ਜੀ ਜੀ। ਮੈਂ ਇਹੀ ਗੱਲ ਕਵਾਂਗਾ ਜੀ, ਹਮੇਸ਼ਾ ਅੱਖਾਂ ਬੰਦ ਕਰਕੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਜਿੱਦਾਂ ਮੈਂ ਕੀਤਾ ਸੀਗਾ ਨਾ।
ਹੂੰ। ਹੂੰ।
ਤੇ ਬਾਕੀ ਇਹ ਹੈ, ਮੈਂ ਫੇਰ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਯਾਰ ਇੱਦਾਂ ਨਹੀਂ ਕਰੀਦਾ ਹੁੰਦਾ।
ਬਾਕੀ ਮੈਂ ਸਰੋਤਿਆਂ ਨੂੰ ਇਹੀ ਕਹਿਣਾ ਕਿ ਆਪਣੇ ਮਾਂ-ਬਾਪ ਨਾਲ ਪਿਆਰ ਕਰੋ, ਆਪਣੇ ਰਿਸ਼ਤੇਦਾਰਾਂ ਨਾਲ ਪਿਆਰ ਕਰੋ।
ਹੂੰ
ਇਹ ਲਾਈਫ ਬੜੀ ਛੋਟੀ ਆ, ਆਪਾਂ ਐਵੇਂ ਹੀ ਕਹਿੰਦੇ ਰਹਿੰਦੇ ਹਾਂ ਕਿ ਯਾਰ ਬਹੁਤ ਵੱਡੀ ਲਾਈਫ ਆ, ਫੇਰ ਕਦੇ ਦੇਖਾਂਗੇ, ਫੇਰ ਨਾਮ ਕਾਲ ਦਾ ਹੁੰਦਾ ਜੀ।
ਹੂੰ
ਇਸ ਕਰਕੇ ਅੱਜ ਕਰ, ਹੁਣੇ ਕਰ।
ਹੂੰ
ਇਸ ਕਰਕੇ ਆਪਣੇ ਮਾਂ-ਬਾਪ ਨਾਲ, ਆਪਣੇ ਭੈਣ ਭਰਾਵਾਂ ਨਾਲ ਵੱਧ ਤੋਂ ਵੱਧ ਪਿਆਰ ਕਰੋ, ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ।
ਹੂੰ ਤੇ ਗੀਤ?
ਗੀਤ ਮੇਰਾ ਇੱਕ ਸੀਗਾ ਪਰਦੇਸੀ, ਭੈਣਾਂ ਵਾਸਤੇ, ਵੀਰਾਂ ਵਾਸਤੇ, ਉਹ ਗੀਤ ਮੈਂ ਤੁਹਾਡੇ ਸੁਣਾਉਣਾ ਤੁਹਾਨੂੰ।
ਹੂੰ
ਮਾਂ ਯਾਦ ਬੜੀ ਆਉਂਦੀ, ਕਿਨੂੰ ਗਲ ਨਾਲ ਲਾਵਾਂ, ਮਾਂ ਮੈਂ ਵਿੱਚ ਪਰਦੇਸਾਂ, ਕਿੰਜ ਚੱਲ ਕੇ ਮੈਂ ਆਵਾਂ, ਮਾਂ ਯਾਦ ਬੜੀ ਆਉਂਦੀ। ਜਦੋਂ ਕੰਮ ਤੋਂ ਮੈਂ ਆਉਣਾ, ਛੋਟੀ ਭੈਣ ਯਾਦ ਆਉਂਦੀ ਆ, ਜਦੋਂ ਆਵੇ ਕੋਈ ਦੁੱਖ ਮੈਨੂੰ ਗਲ ਨਾਲ ਲਾਉਂਦੀ ਆ। ਹੋਏ ਅੱਜ ਬੇਟਾ ਤੇਤੋਂ ਦੂਰ, ਤੇਰੇ ਕੋਲ ਕਿਵੇਂ ਆਵਾਂ, ਮਾਂ ਯਾਦ ਬੜੀ ਆਉਂਦੀ, ਮਾਂ ਯਾਦ ਬੜੀ ਆਉਂਦੀ, ਕਿਨੂੰ ਗਲ ਨਾਲ ਲਾਵਾਂ, ਮਾਂ ਮੈਂ ਵਿੱਚ ਪਰਦੇਸਾਂ, ਕਿੰਜ ਚੱਲ ਕੇ ਮੈਂ ਆਵਾਂ, ਮਾਂ ਯਾਦ ਬੜੀ ਆਉਂਦੀ।
ਬਹੁਤ ਬਹੁਤ ਧੰਨਵਾਦ ਜੀ।
ਜੀ, thank you ma'am.
ਜੀ। ਸੋ ਅਰੁਣ ਗੋਸਵਾਮੀ ਜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਤੁਸੀਂ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, Subscribe ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।